ਬੁੱਕਸ ਦਾ ਟ੍ਰੈਂਡ ਦੁਬਾਰਾ ਤੋਂ ਸ਼ੁਰੂ ਹੋ ਰਿਹਾ।
ਕਿਵੇਂ?
ਬੁੱਕਸ ਦਾ ਟ੍ਰੈਂਡ ਹੁਣ ਦੁਬਾਰਾ ਤੋਂ ਸ਼ੁਰੂ ਹੋ ਰਿਹਾ। ਪਹਿਲਾਂ ਬੁੱਕਸ ਪੜ੍ਹਨ ਦਾ
ਕਿ ਬੁੱਕਸ ਪੜ੍ਹਨ ਦਾ ਜਿਹੜੇ ਆਪਾਂ ਪੰਜਾਬੀ ਫਿਲਮ ਮੇਕਰਸ ਹੈਗੇ ਆ, ਸਾਨੂੰ ਥੋੜ੍ਹਾ ਜਿਹਾ ਇਹੀ ਪਾਥ ਨਹੀਂ ਚੂਜ਼ ਕਰਨਾ ਚਾਹੀਦਾ?
ਹਾਂ,
ਐਂਡ ਮੈਨੂੰ ਲੱਗ ਰਿਹਾ ਜਿਹੜੀ ਚਮਕੀਲਾ ਜਿਹੜੀ ਮੂਵੀ ਹੈ, ਉਹ ਪਰਫੈਕਟ ਤਰੀਕਾ ਸੀਗਾ ਕਿ ਜਿਸ 'ਚ ਤੁਸੀਂ ਪੰਜਾਬ ਨੂੰ ਵੀ ਪੰਜਾਬ ਪੂਰਾ ਪ੍ਰੋਪਰ ਦਿਖਾਇਆ। ਭਾਈ ਆਪਾਂ OTT platform 'ਤੇ ਗੱਲ ਕਰਦੇ ਹਾਂ, ਹਨਾ? ਪੰਜਾਬੀ OTT platform ਵੀ ਹੈਗਾ, ਜਿਵੇਂ ਚੌਪਾਲ ਹੈਗਾ, ਪਰ ਕਿਤੇ ਨਾ ਕਿਤੇ ਆਪਾਂ ਹਾਲੇ ਕਹੀਏ ਹਾਲੇ ਵੀ ਓਨਾ ਕੰਟੈਂਟ ਨਹੀਂ ਬਣਿਆ ਹਾਲੇ, ਹਨਾ, ਕਿ ਜਿੰਨੇ ਸਬਜੈਕਟਸ ਹੈਗੇ ਨੇ ਆਪਣੇ ਕੋਲ ਪੰਜਾਬ ਦੇ ਵਿੱਚ। ਮਤਲਬ ਐਗਜ਼ਾਮਪਲ ਲੈ ਲਓ ਨਾ ਚਮਕੀਲੇ ਭਾਈ ਤੇ, ਜਿਹੜਾ ਵੈਸੇ ਆਲਰੇਡੀ ਉਹਨਾਂ ਤੇ ਬਣੀ ਸੀਗੀ, ਹਨਾ, ਇੰਸਪੀਰੇਸ਼ਨਲ
100% ਬਿਲਕੁਲ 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 ਬਣੀ ਸੀ
ਜੋੜੀ। ਹਾਂ,
ਜੋੜੀ ਬਣੀ ਸੀਗੀ, ਪਰ ਇਹੋ ਜਿਹੀ ਹੋਰ ਵੀ ਬਹੁਤ ਸਾਰੇ ਕਨਸੈਪਟਸ ਆਪਣੇ ਕੋਲ ਪੰਜਾਬ ਦੇ ਵਿੱਚ ਹੀ ਪਏ ਨੇ, ਬਹੁਤ ਕਹਾਣੀਆਂ ਪਈਆਂ ਨੇ, ਪੰਜਾਬੀ ਬੰਦਿਆਂ ਦੀ ਪਈਆਂ। ਐਂਡ ਮੈਨੂੰ ਲੱਗ ਰਿਹਾ ਜਿਹੜੀ ਚਮਕੀਲਾ ਜਿਹੜੀ ਮੂਵੀ ਹੈ, ਉਹ ਪਰਫੈਕਟ ਤਰੀਕਾ ਸੀਗਾ ਕਿ ਜਿਸ 'ਚ ਤੁਸੀਂ ਪੰਜਾਬ ਨੂੰ ਵੀ ਪੰਜਾਬ ਪੂਰਾ ਪ੍ਰੋਪਰ ਦਿਖਾਇਆ and at the same time ਮਾਸੀ ਵੀ ਹੈ। ਮੈਨੂੰ ਨਹੀਂ ਪਤਾ ਹੁਣ ਜੇ ਹਿੰਦੀ ਵਾਲੇ ਬੰਦੇ ਨੂੰ ਇਹ ਸਹੀ ਲੱਗੀ ਹੋਏਗੀ ਨਹੀਂ ਲੱਗੇਗੀ, ਪਰ ਐਜ਼ ਅ ਪੰਜਾਬੀ ਮੈਂ ਬਹੁਤ ਜ਼ਿਆਦਾ ਮੈਨੂੰ ਅੱਛਾ ਲੱਗ ਰਿਹਾ ਸੀ ਕਿ ਜਿਹੜੇ ਡਾਇਲੋਗ ਨੂੰ ਹਿੰਦੀ ਕੀਤਾ ਜਾ ਸਕਦਾ ਸੀ, ਉਹਨੂੰ ਕਿੰਨੇ ਬਿਊਟੀਫੁਲੀ ਤਰੀਕੇ ਨਾਲ ਹਿੰਦੀ 'ਚ ਬੋਲਤਾ, ਪਰ ਫੀਲ ਹੀ ਨਹੀਂ ਹੋਇਆ ਕਿ ਉਹ ਹਿੰਦੀ ਸੀ।
ਬਿਲਕੁਲ ਨਹੀਂ ਲੱਗੀ। ਹਾਂਜੀ, ਹਿੰਦੀ ਸੀ, ਹਾਂ
ਕਿ ਬੀਇੰਗ ਅ ਪੰਜਾਬੀ ਮੈਨੂੰ ਇਹ ਨਹੀਂ ਫੀਲ ਹੋਇਆ ਹਿੰਦੀ ਦਾ ਡਾਇਲੋਗ ਹੈ
ਹਾਂ, ਹਿੰਦੀ ਦਾ ਡਾਇਲੋਗ, ਸਹੀ ਗੱਲ ਹੈ, ਸਹੀ ਗੱਲ ਹੈ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਔਰ ਹਿੰਦੀ 'ਚ ਹੋ ਰਿਹਾ ਜਦ ਕਿ। ਤੇ ਕਿਤੇ ਨਾ ਕਿਤੇ ਸਾਨੂੰ ਲੱਗ ਰਿਹਾ ਕਿ ਐਜ਼ ਅ ਜਿਹੜੇ ਆਪਾਂ ਪੰਜਾਬੀ ਫਿਲਮ ਮੇਕਰਸ ਹੈਗੇ ਆ, ਸਾਨੂੰ ਥੋੜ੍ਹਾ ਜਿਹਾ ਇਹੀ ਪਾਥ ਨਹੀਂ ਚੂਜ਼ ਕਰਨਾ ਚਾਹੀਦਾ ਕਿ ਇੱਕ ਸਵੀਟ ਸਪੋਟ ਹੈ, ਜਿੱਦਾਂ ਤੁਸੀਂ ਯਸ਼ਰਾਜ ਜੀ ਦਾ ਵੀ ਦੱਸਿਆ ਕਿ ਮੈਂ ਪੰਜਾਬ ਨੂੰ ਹੀ ਦਿਖਾ ਰਿਹਾ, ਪਰ ਦਿਖਾ ਮੈਂ ਉਸ ਲੈਂਗੁਏਜ 'ਚ ਰਿਹਾ ਕਿ ਜਿਹਦੇ ਨਾਲ ਹੋਵੇ।
ਉਹ ਕਰਨਾ ਬਿਲਕੁਲ ਉਹ ਤਰੀਕੇ ਨਾਲ ਹੈ, ਹਾਂਜੀ ਬਿਲਕੁਲ।
ਕਿਤੇ ਨਾ ਕਿਤੇ ਚਮਕੀਲੇ ਨੇ ਇੱਕ ਰਾਹ ਨਹੀਂ ਦਿਖਾਇਆ ਥੋੜ੍ਹਾ ਜਿਹਾ?
ਇਹ ਹੈਗਾ ਜੀ, ਉਹਨਾਂ ਨੇ ਉਹ ਜਿਹੜੀ ਚੀਜ਼ ਹੈ ਨਾ, ਹੁਣ ਇਮਤਿਆਜ਼ ਅਲੀ ਸਰ ਦੀ ਸਟੱਡੀ ਬਹੁਤ ਹੈ ਜੀ, ਹੈ ਨਾ।
ਹੂੰ
ਇਹ ਸਾਰੀ ਚੀਜ਼ ਚਾਹੇ ਫਿਲਮਸ ਦੀ ਸਟੱਡੀ ਲਾ ਲਈਏ, ਚਾਹੇ ਆਪਾਂ ਬੁੱਕਸ ਦੀ ਸਟੱਡੀ ਲਾ ਲਈਏ, ਚਾਹੇ ਆਪਾਂ ਹਿਊਮਨ ਨੇਚਰ ਦੀ ਸਟੱਡੀ ਲਾ ਲਈਏ, ਹੈ ਨਾ, ਚਾਹੇ ਆਡੀਅੰਸ ਦੀ ਸਟੱਡੀ ਲਾ ਲਈਏ, ਉਹ ਜਿਹੜੀ ਉਹ ਸਟੱਡੀ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕੀਤੀ ਹੋਈ ਆ, ਉਹ ਫਿਰ ਫਿਲਮ 'ਚ ਨਜ਼ਰ ਵੀ ਆਉਂਦੀ ਹੈ, ਹੈ ਨਾ।
ਹੂੰ ਹੂੰ
ਜਿਵੇਂ ਜਿਹੜਾ ਫਿਲਮ the and ਵਾਲਾ ਸ਼ਾਟ ਆ, ਇਕੱਲੇ ਮਾਈਕ 'ਤੇ ਛੱਡ ਕੇ ਜਾਣੀ ਚੀਜ਼, ਹੈ ਨਾ, ਕਿਆ ਬਿਊਟੀਫੁਲੀ ਸਿੰਬੋਲੀਕਲ ਉਹਨਾਂ ਨੇ ਗੱਲ ਕੀਤੀ ਉਸ ਚੀਜ਼ ਉੱਤੇ, ਹੈ ਨਾ।
ਹੂੰ
ਅਤੇ ਉਹ ਇੱਕ ਸ਼ਾਟ ਦੇ ਵਿੱਚ ਚੀਜ਼ ਬਹੁਤ ਵੱਡੀਆਂ, ਬਹੁਤ ਵੱਡੀਆਂ ਚੀਜ਼ਾਂ ਕਹਿ ਗਏ, ਹੈ ਨਾ।
ਹੂੰ
ਅਤੇ ਉਹ ਸਟੱਡੀ ਵੀ ਮਤਲਬ ਵੀ ਜੇ ਆਪਾਂ ਸਟੱਡੀ ਕਰਨ ਲੱਗ ਜਾਈਏ, ਆਪਾਂ ਵੀ ਉਸ ਲੈਵਲ 'ਤੇ ਪਹੁੰਚ ਹੀ ਸਕਦੇ ਹਾਂ ਜੀ, ਉਹਦੇ 'ਚ ਕਿਹੜਾ ਕੋਈ ਦੋ ਰਾਏ ਹੈਗੀ, ਹੈ ਨਾ।
ਜੀ।
ਅਤੇ ਬਹੁਤ ਹੁਣ ਜਿਵੇਂ ਬੁੱਕਸ ਦਾ ਟ੍ਰੈਂਡ ਦੁਬਾਰਾ ਤੋਂ ਸ਼ੁਰੂ ਹੋ ਰਿਹਾ, ਬੁੱਕਸ ਦਾ ਟ੍ਰੈਂਡ ਹੁਣ ਦੁਬਾਰਾ ਤੋਂ ਸ਼ੁਰੂ ਹੋ ਰਿਹਾ।
ਕਿਵੇਂ?
ਪਹਿਲਾਂ ਬੁੱਕਸ ਪੜ੍ਹਨ ਦਾ
ਕਿ ਬੁੱਕਸ ਪੜ੍ਹਨ ਦਾ ਭਾਈ
ਹਾਂ,
ਵਿੱਚ ਦੀ ਖਤਮ ਹੋ ਗਿਆ ਸੀ ਜੀ
ਜੋ ਮੈਂ ਨਾ ਉਹਨੇ ਰੀਸੈਂਟਲੀ ਇੱਕ ਪੰਜਾਬੀ ਪਬਲਿਸ਼ਰ ਹੀ ਹੈਗੇ, ਉਹਨਾਂ ਨਾਲ ਗੱਲ ਹੋਈ ਹੈ, ਕਿ ਬੁੱਕਸ ਪੜ੍ਹਨ ਦਾ ਨਹੀਂ ਇੰਨਾ ਹਾਲੇ ਹੋਇਆ ਜਿੰਨਾ ਬੁੱਕਸ ਖਰੀਦਣ ਦਾ ਹੋਇਆ। ਹਾਲੇ ਲੋਕੀ ਥੋੜ੍ਹਾ ਜਿਹਾ ਜਿਹੜਾ ਨਾ ਉਹ ਆਪਣੇ ਆਪ ਨੂੰ ਇੰਟੈਲੈਕਚੁਅਲ ਦਿਖਾਉਣ ਲਈ ਜ਼ਿਆਦਾ ਖਰੀਦ ਰਿਹਾ।
ਭਾਜੀ। ਬਹੁਤ ਚਲੋ ਫੋਕਰੀ 'ਚ ਖਰੀਦੀਏ ਫਿਰ ਹੀ
ਜਦੋਂ ਤੁਸੀਂ ਖਰੀਦੋਗੇ,
ਇਵੈਂਚੁਅਲੀ ਤਾਂ ਪੜ੍ਹੋਗੇ, ਨੈਕਸਟ
ਪੜ੍ਹੋਗੇ।
ਪੜੋਗੇ।
ਸਟੈਪ ਤਾਂ ਇਹੀ ਹੋਏਗਾ, ਜੇ ਘਰੇ ਕਿਤਾਬ ਹੋਏਗੀ ਤਾਂ ਹੀ ਪੜ੍ਹ ਪਾਏਗਾ
ਹਾਂ,
ਮੈਂ ਨਾ ਇੱਕ ਸਿੰਪਲ ਜਿਹੀ ਗੱਲ ਆ, ਮੈਂ ਨਾ ਆਪਣੀ ਜ਼ਿੰਦਗੀ 'ਚ ਦੇਖਿਆ ਜੀ, ਜੇ ਮੇਰੇ ਸਿਰਹਾਣੇ ਆਪਣਾ ਗੁਟਕਾ ਸਾਹਿਬ ਪਿਆ ਹੋਵੇ, ਮੈਂ ਪਾਠ ਕਰ ਲੈਂਦਾ।
ਕੋਈ। ਹੂੰ ਹੂੰ
ਜੇ ਮੇਰੀ ਅੱਖਾਂ ਤੋਂ ਓਹਲੇ ਹੈ, ਫਿਰ ਥੋੜ੍ਹਾ ਜਿਹਾ ਟਾਈਮ ਲੱਗਦਾ।
ਹੂੰ
ਹੁਣ ਜੇ ਬੁੱਕਸ ਉਵੇਂ ਸਿਰਹਾਣੇ ਪਈਆਂ ਨੇ, ਇੱਕ ਨਾ ਇੱਕ ਦਿਨ ਤਾਂ ਮੈਂ ਦੁਖੀ ਖੋਲੂੰਗਾ ਵੀ ਯਾਰ ਹੈ ਕੀ ਹੈ, ਹਨਾ, ਪੜ੍ਹ ਕੇ ਦੇਖ ਲਈਏ, ਹਨਾ।
ਹਾਂ, ਨੀਂਦ ਨਹੀਂ ਆ ਰਹੀ ਹੈ, ਮੈਂ ਪੜ੍ਹ ਹੀ ਲੈਂਦਾ ਚਲੋ
ਕਈ ਬੁੱਕਾਂ ਇੱਦਾਂ ਦੀਆਂ ਨੇ।
ਇਹ ਵੀ ਇੱਕ ਸਮਾਰਟ ਵਧੀਆ ਮੂਵਮੈਂਟ ਜਿਹੜੀ ਸ਼ੁਰੂ ਹੋਈ ਜੀ, ਚੰਗੀ ਚੀਜ਼ ਹੈ। ਹੁਣ ਇਹਦੇ ਵਿੱਚ ਦੇਖੋ ਡਾਕੂਮੈਂਟਰੀਜ਼ ਦਾ ਟ੍ਰੈਂਡ ਬਹੁਤ ਸ਼ੁਰੂ, ਪੰਜਾਬੀ
ਮੈਂ।
ਜੀ।
ਬਹੁਤ ਪੰਜਾਬੀ ਡਾਕੂਮੈਂਟਰੀਜ਼ ਹੁਣ ਹੌਲੀ ਹੌਲੀ ਲੋਕਾਂ ਨੇ, ਮੈਨੂੰ ਐਂ ਲੱਗਦਾ ਗਾ ਵੀ ਜਦੋਂ ਬੁੱਕਸ ਦਾ ਟ੍ਰੈਂਡ ਸ਼ੁਰੂ ਹੋ ਗਿਆ, ਥੋੜ੍ਹੀ ਜਿਹੀ ਇੰਟੈਲੈਕਚੁਅਲੀ ਚੀਜ਼ਾਂ ਸ਼ੁਰੂ ਹੋਈਆਂ, ਫਿਰ ਡਾਕੂਮੈਂਟਰੀਜ਼ ਦਾ ਟ੍ਰੈਂਡ ਵੀ ਸ਼ੁਰੂ ਹੋਊਗਾ।
ਹੂੰ।
ਡਾਕੂਮੈਂਟਰੀ ਤੋਂ ਬਾਅਦ ਫਿਲਮਾਂ ਨੇ ਤਾਂ ਚੇਂਜ ਹੁੰਦੀ ਹੀ ਰਹਿਣਾ ਗਾ।